ਪਿਛਲੀ ਵਾਰ ਅਸੀਂ SrinivasaRamanujan ਦੇ ਬਚਪਨ ਤੇ ਸਕੂਲੀ ਜੀਵਨ ਬਾਰੇ ਗੱਲ ਕੀਤੀ ਸੀ।
ਹਾਂ, ਕਿ ਕਿਵੇਂ ਉਹ ਸਕੂਲ ਵਿੱਚ ਬਾਕੀ ਸਾਰੇ ਵਿਸ਼ਿਆਂ ਵਿੱਚ ਫੇਲ ਹੋ ਜਾਂਦੇ ਸਨ, ਪਰ ਗਣਿਤ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਸੀ।
ਬਿਲਕੁਲ। ਅੱਜ ਅਸੀਂ ਉਸੇ ਕਹਾਣੀ ਨੂੰ ਅੱਗੇ ਤੋਰਾਂਗੇ। ਦੇਖਾਂਗੇ ਕਿ ਇਸ ਰਹੱਸਮਈ ਸ਼ਖਸੀਅਤ ਨੇ ਆਪਣੀ ਪ੍ਰਤਿਭਾ ਨਾਲ ਯੂਰਪ ਦੇ ਵੱਡੇ-ਵੱਡੇ ਦਿਮਾਗਾਂ ਨੂੰ ਕਿਵੇਂ ਹੈਰਾਨ ਕਰ ਦਿੱਤਾ।
ਤੇ ਇਹ ਯੋਗਤਾ ਅੱਜ ਵੀ ਮਤਲਬ ਸਾਨੂੰ ਹੈਰਾਨ ਕਰਦੀ ਹੈ।
ਆਓ ਫਿਰ ਸ਼ੁਰੂ ਕਰੀਏ ਇਸ ਲੜੀ ਦਾ ਦੂਜਾ ਭਾਗ, ਜਿੱਥੇ ਨੌਜਵਾਨ ramanujan ਮਾਨਤਾ ਤੇ ਇੱਕ ਨੌਕਰੀ ਦੀ ਭਾਲ ਵਿੱਚ ਹੈ।
ਹਾਂ, ਇਹ ਉਹਨਾਂ ਦੇ ਜੀਵਨ ਦਾ ਇੱਕ ਬਹੁਤ ਹੀ ਅਹਿਮ ਮੋੜ ਹੈ। ਮਦਰਾਸ ਦੇ ਇੱਕ ਗੁਮਨਾਮ ਕਲਰਕ ਤੋਂ ਲੈ ਕੇ ਕੈਂਬਰਿਜ ਦੇ ਇੱਕ ਸਨਮਾਨਿਤ ਗਣਿਤ ਸ਼ਾਸਤਰੀ ਬਣਨ ਤੱਕ ਦਾ ਸਫ਼ਰ।
ਇਹ ਕਹਾਣੀ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਪ੍ਰਤਿਭਾ, ਮੌਕੇ ਤੇ ਅ, ਸੱਭਿਆਚਾਰਿਕ ਟਕਰਾਅ ਦੀ ਵੀ ਹੈ।
ਬਿਲਕੁਲ, ਤੇ ਅਸੀਂ ਦੇਖਾਂਗੇ ਕਿ ਕਿਵੇਂ ਕੁਝ ਮੁਲਾਕਾਤਾਂ ਤੇ ਇੱਕ ਖਾਸ ਚਿੱਠੀ ਨੇ ਗਣਿਤ ਦੀ ਦੁਨੀਆ ਦਾ ਨਕਸ਼ਾ ਹੀ ਬਦਲ ਦਿੱਤਾ।
ਤਾਂ ਕਹਾਣੀ ਸ਼ੁਰੂ ਹੁੰਦੀ ਹੈ ਮਦਰਾਸ ਤੋਂ, ਇੱਕ ਨੌਜਵਾਨ ਜੀਨੀਅਸ ਜਿਸ ਕੋਲ ਨਾ ਨੌਕਰੀ ਹੈ, ਨਾ ਪੈਸਾ।
ਪਰ ਦਿਮਾਗ ਵਿੱਚ ਗਣਿਤ ਦੇ ਤੂਫਾਨ ਚੱਲ ਰਹੇ ਨੇ।
ਹਾਂ, ਤੇ ਇੱਥੇ ਦੋ ਲੋਕ ਉਸ ਦੀ ਜ਼ਿੰਦਗੀ ਵਿੱਚ, ਕੀ ਕਹਿੰਦੇ ਨੇ, ਫਰਿਸ਼ਤੇ ਬਣ ਕੇ ਆਉਂਦੇ ਨੇ।
ਹਾਂ, ਇਹ ਦੋਵੇਂ ਬਹੁਤ ਅਹਿਮ ਕਿਰਦਾਰ ਸਨ। ਪਹਿਲੇ ਸਨ ਰਾਮਾਸਵਾਮੀ ਅਈਅਰ।
ਡਿਪਟੀ ਕਲੈਕਟਰ ਤੇ ਇੰਡੀਅਨ ਮੈਥਮੈਟੀਕਲ ਸੁਸਾਇਟੀ ਦੇ ਸੰਸਥਾਪਕ।
ਬਿਲਕੁਲ। ਉਹਨਾਂ ਨੇ ਜਦੋਂ ramanujan ਦੀ ਨੋਟਬੁੱਕ ਦੇਖੀ ਤਾਂ ਉਹਨਾਂ ਨੂੰ ਤੁਰੰਤ ਸਮਝ ਆ ਗਿਆ ਕਿ ਇਹ ਕੋਈ ਆਮ ਬੰਦਾ ਨਹੀਂ। ਉਹਨਾਂ ਨੇ ਹੀ ਉਹਨਾਂ ਦੇ ਕੰਮ ਨੂੰ ਸੁਸਾਇਟੀ ਦੇ ਜਰਨਲ ਵਿੱਚ ਛਪਵਾਉਣਾ ਸ਼ੁਰੂ ਕੀਤਾ।
ਤੇ ਦੂਜੇ ਸਨ ਆਰ ਰਾਮਚੰਦਰ ਰਾਓ।
ਹਾਂ, ਨੈਲੋਰ ਦੇ ਜ਼ਿਲ੍ਹਾ ਕੁਲੈਕਟਰ। ਉਹਨਾਂ ਨੇ ਤਾਂ ਇੱਕ ਤਰ੍ਹਾਂ ਨਾਲ ramanujan ਨੂੰ ਗੋਦ ਹੀ ਲੈ ਲਿਆ ਸੀ ਆਰਥਿਕ ਤੌਰ ਤੇ।
ਇਹ ਬਹੁਤ ਜ਼ਰੂਰੀ ਹੈ ਨਾ ਕਿ ਅੰਤਰਰਾਸ਼ਟਰੀ ਮਾਨਤਾ ਤੋਂ ਪਹਿਲਾਂ ਕੋਈ ਸਥਾਨਕ ਪੱਧਰ ਤੇ ਤੁਹਾਡੀ ਪ੍ਰਤਿਭਾ ਨੂੰ ਪਛਾਣੇ।
ਇਸ ਤੋਂ ਬਿਨਾਂ ਤਾਂ ਸ਼ਾਇਦ ਕਹਾਣੀ ਅੱਗੇ ਵੱਧਦੀ ਹੀ ਨਾ।
ਤੇ ਇਹਨਾਂ ਲੋਕਾਂ ਦੀ ਮਦਦ ਨਾਲ ਉੱਨੀ ਸੌ ਬਾਰਾਂ ਵਿੱਚ ramanujan ਨੂੰ ਇੱਕ ਨੌਕਰੀ ਮਿਲ ਗਈ।
ਹਾਂ, ਮਦਰਾਸ ਪੋਰਟ ਟਰਸਟ ਵਿੱਚ ਇੱਕ ਕਲਰਕ ਦੀ।
ਬਹੁਤ ਛੋਟੀ ਜਿਹੀ ਪੋਸਟ ਸੀ, ਕਲਾਸ ਤਿੰਨ ਗ੍ਰੇਡ ਚਾਰ।
ਇਹ ਤਨਖਾਹ?
ਤਨਖਾਹ ਤਾਂ ਬਸ ਪੁੱਛੋ ਹੀ ਨਾ, ਸਿਰਫ ਤੀਹ ਰੁਪਏ ਮਹੀਨਾ।
ਤੀਹ ਰੁਪਏ! ਇਹ ਤਾਂ ਮਜ਼ਾਕ ਹੀ ਹੈ। ਪਰ ਇਸ ਨੌਕਰੀ ਵਿੱਚ ਇੱਕ ਇੱਕ ਖਜ਼ਾਨਾ ਛੁਪਿਆ ਹੋਇਆ ਸੀ।
ਅੱਛਾ, ਉਹ ਕੀ?
ਰਾਮਚੰਦਰਾ ਰਾਓ ਨੇ ਪੋਰਟ ਦੇ ਅਧਿਕਾਰੀਆਂ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਹ ਮੁੰਡਾ ਕੋਈ ਆਮ ਕਲਰਕ ਨਹੀਂ, ਇੱਕ ਗਣਿਤ ਦਾ ਜਾਦੂਗਰ ਹੈ।
ਤਾਂ ਇਸ ਦਾ ਮਤਲਬ?
ਇਸ ਦਾ ਮਤਲਬ ਕਿ ਉਸ ਨੂੰ ਕੰਮ ਦੇ ਘੰਟਿਆਂ ਦੌਰਾਨ ਵੀ ਆਪਣੇ ਗਣਿਤ ਤੇ ਕੰਮ ਕਰਨ ਦੀ ਖੁੱਲ੍ਹ ਮਿਲ ਗਈ।
ਵਾਹ, ਇਹ ਤਾਂ ਕੁਝ ਕੁਝ ਆਇਨਸਟਾਈਨ ਦੇ ਸਵਿਸ ਪੇਟੈਂਟ ਦਫ਼ਤਰ ਵਾਲੇ ਕੰਮ ਵਰਗਾ ਹੋ ਗਿਆ।
ਹਾਂ, ਬਿਲਕੁਲ ਉਹੀ ਗੱਲ। ਇੱਕ ਮਾਮੂਲੀ ਨੌਕਰੀ ਜਿਸ ਨੇ ਉਹਨਾਂ ਨੂੰ ਸੋਚਣ ਦਾ ਸਮਾਂ ਦਿੱਤਾ।
ਪਰ ਜਦੋਂ ਉਹਨਾਂ ਦੇ ਸ਼ੁਭ ਚਿੰਤਕਾਂ ਨੇ ਉਹਨਾਂ ਨੂੰ ਇੰਗਲੈਂਡ ਜਾਣ ਦਾ ਸੁਝਾਅ ਦਿੱਤਾ ਤਾਂ ramanujan ਨੇ ਸਾਫ਼
ਸਾਫ਼ ਇਨਕਾਰ ਕਰ ਦਿੱਤਾ।
ਹਾਂ, ਇਹ ਹੈਰਾਨੀ ਵਾਲੀ ਗੱਲ ਹੈ। ਉਹਨਾਂ ਨੇ ਅਜਿਹਾ ਕਿਉਂ ਕੀਤਾ?
ਦੇਖੋ, ਇਸ ਦੇ ਪਿੱਛੇ ਬਹੁਤ ਡੂੰਘੇ ਸੱਭਿਆਚਾਰਿਕ ਤੇ ਧਾਰਮਿਕ ਕਾਰਨ ਸਨ।
ਜਿਵੇਂ ਕਿ?
ਉਹ ਇੱਕ ਕੱਟੜ ਬ੍ਰਾਹਮਣ ਪਰਿਵਾਰ ਤੋਂ ਸਨ। ਉਸ ਜ਼ਮਾਨੇ ਵਿੱਚ ਸਮੁੰਦਰ ਪਾਰ ਕਰਨਾ ਧਰਮ ਦੇ ਖਿਲਾਫ ਮੰਨਿਆ ਜਾਂਦਾ ਸੀ।
ਅੱਛਾ, ਇਸ ਨਾਲ ਜਾਤ ਭ੍ਰਿਸ਼ਟ ਹੋ ਸਕਦੀ ਸੀ।
ਹਾਂ, ਤੇ ਦੂਜਾ ਤੇ ਸਭ ਤੋਂ ਵੱਡਾ ਡਰ ਸੀ ਖਾਣ ਪੀਣ ਦਾ। ਉਹ ਸਖਤ ਸ਼ਾਕਾਹਾਰੀ ਸਨ।
ਵੈਸ਼ਨਵ ਭੋਜਨ।
ਬਿਲਕੁਲ। ਉਹਨਾਂ ਨੂੰ ਡਰ ਸੀ ਕਿ ਇੰਗਲੈਂਡ ਵਿੱਚ ਉਹਨਾਂ ਨੂੰ ਮਾਂਸ ਖਾਣਾ ਪਵੇਗਾ, ਜਿਸ ਨਾਲ ਉਹਨਾਂ ਦਾ ਧਰਮ ਖਤਰੇ ਵਿੱਚ ਪੈ ਜਾਵੇਗਾ।
ਤਾਂ ਇੱਕ ਪਾਸੇ ਉਹਨਾਂ ਦੇ ਸੁਪਨੇ ਸਨ ਤੇ ਦੂਜੇ ਪਾਸੇ ਧਾਰਮਿਕ ਮਾਨਤਾਵਾਂ। ਇਸ ਦੁਚਿੱਤੀ ਦਾ ਹੱਲ ਕਿਵੇਂ ਨਿਕਲਿਆ?
ਬੜੇ ਹੀ, ਕੀ ਕਹਿੰਦੇ ਨੇ, ਨਾਟਕੀ ਢੰਗ ਨਾਲ। ਜਦੋਂ ਸਾਰੇ ਤਰਕ ਫੇਲ ਹੋ ਗਏ, ਤਾਂ ਉਹਨਾਂ ਦੀ ਮਾਂ ਨੇ ਐਲਾਨ ਕੀਤਾ ਕਿ ਉਹਨਾਂ ਦੇ ਪਰਿਵਾਰ ਦੀ ਦੇਵੀ ਨਾਮਗਿਰੀ ਨੇ ਉਹਨਾਂ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ ਹਨ।
ਤਾਂ ਸੁਪਨੇ ਵਿੱਚ? ਸੱਚੀ?
ਹਾਂ, ਤੇ ਦੇਵੀ ਨੇ ਖੁਦ ਹੁਕਮ ਦਿੱਤਾ ਕਿ ਉਹ ਆਪਣੇ ਪੁੱਤਰ ਦੀ ਕਿਸਮਤ ਦੇ ਰਾਹ ਵਿੱਚ ਰੋੜਾ ਨਾ ਬਣਨ।
ਵਾਹ, ਮਤਲਬ ਸਿੱਧਾ ਦੇਵੀ ਦਾ ਹੁਕਮ।
ਬਸ, ਦੇਵੀ ਦਾ ਹੁਕਮ ਸਭ ਤੋਂ ਉੱਪਰ ਸੀ। ਇਸ ਤੋਂ ਬਾਅਦ ਹੀ ramanujan ਨੇ ਆਪਣੀ ਝਿਜਕ ਛੱਡੀ।
ਤੇ ਇੱਥੋਂ ਹੀ ਅਸਲ ਕਹਾਣੀ ਸ਼ੁਰੂ ਹੁੰਦੀ ਹੈ। ਉਹਨਾਂ ਦਾ ਅਗਲਾ ਕਦਮ ਕੀ ਸੀ? ਉਹਨਾਂ ਨੇ ਦੁਨੀਆ ਨੂੰ ਆਪਣੇ ਬਾਰੇ ਕਿਵੇਂ ਦੱਸਿਆ?
ਉਹਨਾਂ ਨੇ ਚਿੱਠੀਆਂ ਲਿਖੀਆਂ, ਆਪਣੇ ਸੁਪਨਿਆਂ ਦੇ ਕੁਝ ਨਤੀਜੇ, ਮਤਲਬ ਆਪਣੇ ਥਿਓਰਮ, ਤਿੰਨ ਮਸ਼ਹੂਰ ਬ੍ਰਿਟਿਸ਼ ਗਣਿਤ ਸ਼ਾਸਤਰੀਆਂ ਨੂੰ ਡਾਕ ਰਾਹੀਂ ਭੇਜੇ।
ਤੇ ਉਹਨਾਂ ਤਿੰਨਾਂ ਦਾ ਕੀ ਜਵਾਬ ਆਇਆ?
ਦੋ ਨੇ ਤਾਂ ਕੁਝ ਵੀ ਨਹੀਂ ਕੀਤਾ। ਇੱਕ ਅਣਜਾਣ ਭਾਰਤੀ ਕਲਰਕ ਦੀ ਚਿੱਠੀ ਦੇਖੀ ਤੇ ਸਿੱਧਾ ਰੱਦੀ ਦੀ ਟੋਕਰੀ ਵਿੱਚ।
ਬਸ, ਮਤਲਬ ਕੋਈ ਜਵਾਬ ਹੀ ਨਹੀਂ?
ਕੋਈ ਜਵਾਬ ਨਹੀਂ। ਉਹਨਾਂ ਲਈ ਇਹ ਕਿਸੇ ਸਣਕੇ ਦੀ ਚਿੱਠੀ ਤੋਂ ਵੱਧ ਕੁਝ ਨਹੀਂ ਸੀ। ਪਰ ਤੀਜੇ ਵਿਅਕਤੀ
ਤੀਜੇ ਵਿਅਕਤੀ ਸਨ ਗੋਡਫਰੇ ਐਚ ਹਾਰਡੀ, ਕੈਂਬਰਿਜ ਦੇ ਮਹਾਨ ਗਣਿਤ ਸ਼ਾਸਤਰੀ।
ਹਾਂ, ਤੇ ਇੱਥੇ ਕਿਸਮਤ ਨੇ ਆਪਣਾ ਕੰਮ ਕੀਤਾ।
ਸੋਲਾਂ ਜਨਵਰੀ ਉੱਨੀ ਸੌ ਤੇਰਾਂ ਨੂੰ ਹਾਰਡੀ ਨੂੰ ਮਿਲੀ ਉਸ ਚਿੱਠੀ ਵਿੱਚ ਅਜਿਹਾ ਕੀ ਖਾਸ ਸੀ?
ਉਸ ਚਿੱਠੀ ਦੀ ਸ਼ੁਰੂਆਤ ਬਹੁਤ ਹੀ ਨਿਮਰਤਾ ਭਰੇ ਸ਼ਬਦਾਂ ਨਾਲ ਹੋਈ ਸੀ। ramanujan ਨੇ ਲਿਖਿਆ, "ਸਰ, ਮੈਂ ਅਕਾਊਂਟਸ ਵਿਭਾਗ ਵਿੱਚ ਇੱਕ ਕਲਰਕ ਹਾਂ, ਮੇਰੇ ਕੋਲ ਯੂਨੀਵਰਸਿਟੀ ਦੀ ਕੋਈ ਸਿੱਖਿਆ ਨਹੀਂ ਹੈ।"
ਹੂੰ ਮੈਂ ਰਿਵਾਇਤੀ ਰਸਤੇ ਤੇ ਨਹੀਂ ਚੱਲਿਆ, ਪਰ ਮੈਂ ਆਪਣੇ ਲਈ ਇੱਕ ਨਵਾਂ ਰਾਹ ਬਣਾ ਰਹਾ ਹੈ।
ਬਿਲਕੁਲ, ਪਰ ਇਸ ਨਿਮਰਤਾ ਦੇ ਪਿੱਛੇ ਇੱਕ ਸੌ ਵੀਹ ਥਿਓਰਮਾਂ ਦਾ ਇੱਕ ਧਮਾਕਾ ਸੀ।
ਇੱਕ ਸੌ ਵੀਹ ਥਿਓਰਮ?
ਹਾਂ।
ਇੱਕ ਚਿੱਠੀ ਵਿੱਚ?
ਹਾਂ, ਤੇ ਉਹ ਥਿਓਰਮ ਅਜਿਹੇ ਸਨ ਜੋ ਹਾਰਡੀ ਦੇ ਆਪਣੇ ਕੰਮ ਨਾਲ ਜੁੜੇ ਹੋਏ ਸਨ, ਪਰ ਬਿਲਕੁਲ ਨਵੇਂ ਸਨ।
ਤਾਂ ਹਾਰਡੀ ਦਾ ਪਹਿਲਾ ਰਿਐਕਸ਼ਨ ਕੀ ਸੀ? ਕੀ ਉਹ ਤੁਰੰਤ ਸਮਝ ਗਏ ਕਿ ਇਹ ਇੱਕ ਜੀਨੀਅਸ ਦਾ ਕੰਮ ਹੈ?
ਨਹੀਂ, ਬਿਲਕੁਲ ਨਹੀਂ। ਉਹਨਾਂ ਦਾ ਪਹਿਲਾ ਵਿਚਾਰ ਵੀ ਉਹੀ ਸੀ ਕਿ ਇਹ ਕਿਸੇ ਧੋਖੇਬਾਜ਼ ਦਾ ਕੰਮ ਹੈ। ਉਹਨਾਂ ਨੇ ਚਿੱਠੀ ਇੱਕ ਪਾਸੇ ਰੱਖ ਦਿੱਤੀ।
ਪਰ ਫਿਰ?
ਪਰ ਕੋਈ ਚੀਜ਼ ਉਹਨਾਂ ਦੇ ਦਿਮਾਗ ਨੂੰ ਖਟਕ ਰਹੀ ਸੀ। ਉਹ ਫਾਰਮੂਲੇ ਇੰਨੇ ਅਜੀਬ ਤੇ ਸੁੰਦਰ ਸਨ ਕਿ ਉਹ ਉਹਨਾਂ ਨੂੰ ਭੁਲਾ ਨਹੀਂ ਪਾ ਰਹੇ ਸਨ।
ਤੇ ਫਿਰ ਕੀ ਹੋਇਆ?
ਉਸੇ ਸ਼ਾਮ ਉਹਨਾਂ ਨੇ ਆਪਣੇ ਸਹਿਯੋਗੀ ਜੌਨ ਲਿਟਲਵੁੱਡ ਨਾਲ ਗੱਲ ਕੀਤੀ। ਰਾਤ ਦੇ ਨੌਂ ਵਜੇ ਉਹ ਦੋਵੇਂ ਉਸ ਚਿੱਠੀ ਉੱਤੇ ਝੁਕੇ ਹੋਏ ਸਨ।
ਤੇ ਜਿਵੇਂ-ਜਿਵੇਂ ਉਹ ਪੜ੍ਹਦੇ ਗਏ,
ਉਹਨਾਂ ਦੀ ਹੈਰਾਨੀ ਵੱਧਦੀ ਗਈ। ਹਾਰਡੀ ਨੇ ਬਾਅਦ ਵਿੱਚ ਕਿਹਾ ਕਿ ਇਹਨਾਂ ਵਿੱਚੋਂ ਕੁਝ ਥਿਊਰਮਾਂ ਨੂੰ ਸਾਬਿਤ ਕਰਨਾ ਮੇਰੇ ਵੱਸ ਤੋਂ ਬਾਹਰ ਸੀ।
ਇਹ ਤਾਂ ਬਹੁਤ ਵੱਡੀ ਗੱਲ ਹੈ। ਹਾਰਡੀ ਖੁਦ ਆਪਣੇ ਸਮੇਂ ਦੇ ਸਭ ਤੋਂ ਵੱਡੇ ਮਾਹਰ ਸਨ।
ਬਿਲਕੁਲ, ਹਾਰਡੀ ਨੇ ਕਿਹਾ, ਮੈਂ ਇਸ ਤਰ੍ਹਾਂ ਦੀ ਕੋਈ ਚੀਜ਼ ਪਹਿਲਾਂ ਕਦੀ ਨਹੀਂ ਦੇਖੀ ਸੀ।
ਉਹਨਾਂ ਨੇ ਇਹ ਵੀ ਕਿਹਾ ਸੀ ਕਿ ਇਹਨਾਂ ਤੇ ਇੱਕ ਨਜ਼ਰ ਮਾਰਨ ਨਾਲ ਹੀ ਪਤਾ ਲੱਗ ਜਾਂਦਾ ਹੈ ਕਿ
ਕਿ ਇਹ ਸਿਰਫ ਉੱਚਤਮ ਦਰਜੇ ਦਾ ਗਣਿਤ ਸ਼ਾਸਤਰੀ ਹੀ ਲਿਖ ਸਕਦਾ ਹੈ। ਤੇ ਫਿਰ ਉਹਨਾਂ ਨੇ ਸਭ ਤੋਂ ਮਸ਼ਹੂਰ ਗੱਲ ਕਹੀ,
ਕਿ ਇਹ ਸੱਚ ਹੋਣੇ ਚਾਹੀਦੇ ਹਨ।
ਕਿਉਂਕਿ ਜੇ ਇਹ ਸੱਚ ਨਾ ਹੁੰਦੇ ਤਾਂ ਕਿਸੇ ਕੋਲ ਇਹਨਾਂ ਦੀ ਕਲਪਨਾ ਕਰਨ ਦੀ ਤਾਕਤ ਨਹੀਂ ਹੁੰਦੀ।
ਵਾਹ, ਮਤਲਬ ਅੱਧੀ ਰਾਤ ਤੱਕ ਉਹ ਸਮਝ ਚੁੱਕੇ ਸਨ।
ਉਹ ਇਸ ਸਿੱਟੇ ਤੇ ਪਹੁੰਚ ਚੁੱਕੇ ਸਨ। ਇਹ ਕਿਸੇ ਧੋਖੇਬਾਜ਼ ਦਾ ਨਹੀਂ, ਸਗੋਂ ਇੱਕ ਅਸਾਧਾਰਨ ਪ੍ਰਤਿਭਾ ਵਾਲੇ ਵਿਅਕਤੀ ਦਾ ਕੰਮ ਸੀ। ਤਾਂ ਹਾਰਡੀ ਨੇ ਫਿਰ ramanujan ਨੂੰ ਕੈਂਬਰਿਜ ਲਿਆਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ।
ਇਹ ਸੌਖਾ ਰਿਹਾ ਹੋਵੇਗਾ?
ਨਹੀਂ, ਬਿਲਕੁਲ ਨਹੀਂ। ਬਹੁਤ ਮੁਸ਼ਕਿਲਾਂ ਆਈਆਂ, ਪੈਸੇ ਦਾ ਪ੍ਰਬੰਧ ਕਰਨਾ, ਕਾਗਜ਼ੀ ਕਾਰਵਾਈ। ਪਰ ਇੱਕ ਸਾਲ ਬਾਅਦ ਚੌਦਾਂ ਅਪ੍ਰੈਲ ਉੱਨੀ ਸੌ ਚੌਦਾਂ ਨੂੰ ramanujan ਕੈਂਬਰਿਜ ਪਹੁੰਚ ਗਏ।
ਛੱਬੀ ਸਾਲਾਂ ਦਾ ਨੌਜਵਾਨ, ਇੱਕ ਬਿਲਕੁਲ ਵੱਖਰੀ ਦੁਨੀਆ ਵਿੱਚ।
ਹਾਂ, ਤੇ ਇੱਥੋਂ ਹੀ ਸ਼ੁਰੂ ਹੋਈ ਉਸ ਯੁੱਗ ਦੀ ਸਭ ਤੋਂ ਸ਼ਾਨਦਾਰ ਗਣਿਤਿਕ ਸਾਂਝੇਦਾਰੀ, ramanujan ਤੇ ਹਾਰਡੀ ਦਾ ਤਿੰਨ ਸਾਲਾਂ ਦਾ ਤੀਵਰ ਸਹਿਯੋਗ।
ਪਰ ਇਹ ਦੋਵੇਂ ਕਿਰਦਾਰ ਇੱਕ ਦੂਜੇ ਤੋਂ ਬਿਲਕੁਲ ਉਲਟ ਲੱਗਦੇ ਨੇ। ਇਹ ਸਾਂਝੇਦਾਰੀ ਕਾਮਯਾਬ ਕਿਵੇਂ ਹੋਈ?
ਤੁਸੀਂ ਬਿਲਕੁਲ ਸਹੀ ਗੱਲ ਫੜੀ। ਇਹ ਦੋ ਵੱਖ-ਵੱਖ ਦੁਨੀਆ ਦਾ ਮੇਲ ਸੀ। ਹਾਰਡੀ ਇੱਕ ਕੱਟੜ ਨਾਸਤਿਕ, ਹਰ ਚੀਜ਼ ਲਈ ਸਬੂਤ ਚਾਹੀਦਾ ਸੀ।
ਤੇ ramanujan?
ਇੱਕ ਡੂੰਘੇ ਸ਼ਰਧਾਲੂ, ਜਿਨ੍ਹਾਂ ਦਾ ਮੰਨਣਾ ਸੀ ਕਿ ਉਹਨਾਂ ਦੀ ਦੇਵੀ ਨਾਮਗਿਰੀ ਹੀ ਉਹਨਾਂ ਨੂੰ ਸੁਪਨੇ ਵਿੱਚ ਫਾਰਮੂਲੇ ਦੱਸਦੀ ਹੈ।
ਮਤਲਬ ਇੱਕ ਤਰਕ ਤੇ ਚੱਲਦਾ ਸੀ, ਦੂਜਾ ਸਹਿਜ ਗਿਆਨ ਤੇ।
ਹਾਂ, ਪਰ ਇਹਨਾਂ ਸਾਰੇ ਅੰਤਰਾਂ ਦੇ ਬਾਵਜੂਦ ਉਹਨਾਂ ਵਿੱਚ ਇੱਕ ਚੀਜ਼ ਸਾਂਝੀ ਸੀ।
ਉਹ ਕੀ?
ਗਣਿਤ ਹੀ ਉਹਨਾਂ ਦਾ ਧਰਮ ਸੀ।
ਵਾਹ, ਕੀ ਖੂਬਸੂਰਤ ਗੱਲ ਕਹੀ ਹੈ। ਤੇ ਇਸ ਸਾਂਝੇਦਾਰੀ ਦਾ ਨਤੀਜਾ?
ਨਤੀਜਾ ਹੈਰਾਨ ਕਰਨ ਵਾਲਾ ਸੀ। ramanujan ਨੇ ਇੰਨੀ ਤੇਜ਼ੀ ਨਾਲ ਕੰਮ ਕੀਤਾ ਕਿ ਹਾਰਡੀ ਵੀ ਦੰਗ ਰਹਿ ਗਏ। ਉਹਨਾਂ ਨੇ ਲਿਖਿਆ ਹੈ ਕਿ ramanujan ਨੇ ਸਿਰਫ ਤਿੰਨ ਸਾਲਾਂ ਵਿੱਚ ਇੱਕ ਬਹੁਤ ਹੀ ਉਤਪਾਦਕ ਗਣਿਤ ਸ਼ਾਸਤਰੀ ਦੇ ਪੂਰੇ ਜੀਵਨ ਕਾਲ ਦਾ ਕੰਮ ਕਰ ਦਿੱਤਾ।
ਸਿਰਫ ਤਿੰਨ ਸਾਲਾਂ ਵਿੱਚ?
ਹਾਂ, ਤੇ ਹਾਰਡੀ ਨੇ ਕਦੇ ਇਹ ਜਾਣਨ ਦੀ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ ਕਿ ਉਹ ਇਹ ਸਭ ਸੋਚਦੇ ਕਿਵੇਂ ਸਨ।
ਕਿਉਂ?
ਉਹਨਾਂ ਨੇ ਕਿਹਾ, ਉਹਨਾਂ ਤੋਂ ਇਹ ਪੁੱਛਣਾ ਹਾਸੋਹੀਣਾ ਲੱਗਦਾ ਸੀ ਕਿ ਉਹਨਾਂ ਨੇ ਇਹ ਥਿਊਰਮ ਕਿਵੇਂ ਲੱਭਿਆ, ਜਦੋਂ ਉਹ ਮੈਨੂੰ ਹਰ ਰੋਜ਼ ਅੱਧੀ ਦਰਜਨ ਨਵੇਂ ਥਿਊਰਮ ਦਿਖਾ ਰਹੇ ਸਨ।
ਸ਼ਾਇਦ ਉਹਨਾਂ ਨੂੰ ਡਰ ਸੀ ਕਿ ਤਰਕ ਦੀ ਛਾਣਬੀਨ ਨਾਲ ਕਿਤੇ ਉਹਨਾਂ ਦੀ ਸਹਿਜ ਗਿਆਨ ਦੀ ਸ਼ਕਤੀ ਨੂੰ ਨੁਕਸਾਨ ਨਾ ਪਹੁੰਚ ਜਾਵੇ।
ਹੋ ਸਕਦਾ ਹੈ। ਹੁਣ ramanujan ਨੂੰ ਦੁਨੀਆ ਭਰ ਵਿੱਚ ਮਾਨਤਾ ਮਿਲਣੀ ਸ਼ੁਰੂ ਹੋ ਗਈ। ਪਰ ਉਸ ਤੋਂ ਪਹਿਲਾਂ ਹਾਰਡੀ ਦਾ ਇੱਕ ਮੁਲਾਂਕਣ ਸੁਣੋ।
ਜ਼ਰੂਰ।
ramanujan ਦੀ ਮੌਤ ਤੋਂ ਕਈ ਸਾਲ ਬਾਅਦ ਹਾਰਡੀ ਨੇ ਸੌ ਦੇ ਪੈਮਾਨੇ ਤੇ ਗਣਿਤ ਸ਼ਾਸਤਰੀਆਂ ਨੂੰ ਦਰਜਾ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਡੇਵਿਡ ਹਿਲਬਰਟ, ਜੋ ਉਸ ਸਮੇਂ ਦੇ ਸਭ ਤੋਂ ਮਹਾਨ ਗਣਿਤ ਸ਼ਾਸਤਰੀ ਸਨ,
ਉਹਨਾਂ ਨੂੰ ਅੱਸੀ ਅੰਕ ਦਿੱਤੇ।
ਹਾਂ, ਤੇ ਆਪਣੇ ਆਪ ਨੂੰ ਬਿਲਕੁਲ, ਪਰ ramanujan ਨੂੰ ਉਹਨਾਂ ਨੇ ਪੂਰੇ ਸੌ ਅੰਕ ਦਿੱਤੇ।
ਸਿਰਫ ਪੱਚੀ? ਸੌ ਵਿੱਚੋਂ ਸੌ।
ਇਹ ਤਾਂ ਇਹ ਤਾਂ ਕਮਾਲ ਹੀ ਹੋ ਗਈ। ਮਤਲਬ ਆਪਣੇ ਖੇਤਰ ਦਾ ਇੱਕ ਮਾਹਿਰ ਇੱਕ ਸਵੈ ਸਿੱਖਿਅਤ ਭਾਰਤੀ ਨੂੰ ਦੁਨੀਆ ਦੇ ਹਰ ਗਣਿਤ ਸ਼ਾਸਤਰੀ ਤੋਂ ਉੱਪਰ ਰੱਖ ਰਿਹਾ ਸੀ।
ਇਹ ਉਹਨਾਂ ਦੀ ਪ੍ਰਤਿਭਾ ਦਾ ਸਭ ਤੋਂ ਵੱਡਾ ਸਬੂਤ ਹੈ।
ਇਸ ਤੋਂ ਬਾਅਦ ਰਸਮੀ ਮਾਨਤਾ ਵੀ ਤੇਜ਼ੀ ਨਾਲ ਮਿਲੀ ਹੋਵੇਗੀ।
ਬਹੁਤ ਤੇਜ਼ੀ ਨਾਲ। ਉੱਨੀ ਸੌ ਸੋਲਾਂ ਵਿੱਚ ਉਹਨਾਂ ਨੂੰ ਖੋਜ ਲਈ ਬੀ ਐਸ ਸੀ ਦੀ ਡਿਗਰੀ ਮਿਲੀ, ਜਿਸ ਨੂੰ ਬਾਅਦ ਵਿੱਚ ਪੀ ਐਚ ਡੀ ਦੇ ਬਰਾਬਰ ਮੰਨਿਆ ਗਿਆ। ਉੱਨੀ ਸੌ ਸਤਾਰਾਂ ਵਿੱਚ ਲੰਡਨ ਮੈਥਮੈਟੀਕਲ ਸੁਸਾਇਟੀ ਲਈ ਚੁਣੇ ਗਏ।
ਤੇ ਫਿਰ ਸਭ ਤੋਂ ਵੱਡੇ ਸਨਮਾਨ ਆਏ।
ਹਾਂ, ਉੱਨੀ ਸੌ ਅਠਾਰਾਂ ਵਿੱਚ ਉਹ ਰਾਇਲ ਸੁਸਾਇਟੀ ਦੇ ਫੈਲੋ ਬਣੇ। ਇਹ ਵਿਗਿਆਨ ਦੀ ਦੁਨੀਆ ਦਾ ਸਭ ਤੋਂ ਵੱਡਾ ਸਨਮਾਨ ਸੀ।
ਜਿਸ ਦੇ ਮੈਂਬਰ ਨਿਊਟਨ ਤੇ ਡਾਰਵਿਨ ਵਰਗੇ ਲੋਕ ਸਨ।
ਬਿਲਕੁਲ। ਉਹ ਇਹ ਸਨਮਾਨ ਪ੍ਰਾਪਤ ਕਰਨ ਵਾਲੇ ਦੂਜੇ ਭਾਰਤੀ ਅਤੇ ਸੁਸਾਇਟੀ ਦੇ ਇਤਿਹਾਸ ਦੇ ਸਭ ਤੋਂ ਨੌਜਵਾਨ ਫੈਲੋ ਵਿੱਚੋਂ ਇੱਕ ਸਨ।
ਤੇ ਅਕਤੂਬਰ ਉੱਨੀ ਸੌ ਅਠਾਰਾਂ ਵਿੱਚ ਉਹ ਟ੍ਰਿਨਿਟੀ ਕਾਲਜ, ਕੈਂਬਰਿਜ ਦੇ ਪਹਿਲੇ ਭਾਰਤੀ ਫੈਲੋ ਵੀ ਚੁਣੇ ਗਏ।
ਤਾਂ ਇਹ ਸੀ ਮਦਰਾਸ ਦੇ ਇੱਕ ਤੀਹ ਰੁਪਏ ਮਹੀਨਾ ਕਮਾਉਣ ਵਾਲੇ ਕਲਰਕ ਤੋਂ ਕੈਂਬਰਿਜ ਦੇ ਸਭ ਤੋਂ ਸਨਮਾਨਿਤ ਫੈਲੋ ਤੱਕ ਦਾ ਅਦਭੁਤ ਸਫ਼ਰ।
ਜੋ ਸਿਰਫ ਕੁਝ ਸਾਲਾਂ ਵਿੱਚ ਤੈਅ ਹੋਇਆ। ਇੱਕ ਅਜਿਹੀ ਯਾਤਰਾ ਜਿਸ ਨੇ ਗਣਿਤ ਦੀ ਦੁਨੀਆ ਨੂੰ ਹਮੇਸ਼ਾ ਲਈ ਬਦਲ ਦਿੱਤਾ।
ਇਹ ਸਹਿਯੋਗ ਭਾਵੇਂ ਥੋੜੇ ਸਮੇਂ ਲਈ ਸੀ, ਪਰ ਇਸ ਦਾ ਪ੍ਰਭਾਵ ਬਹੁਤ ਡੂੰਘਾ ਸੀ। ਇਸ ਨੇ ਨਾ ਸਿਰਫ ramanujan ਨੂੰ ਇੱਕ ਮੰਚ ਦਿੱਤਾ, ਸਗੋਂ ਪੱਛਮੀ ਗਣਿਤ ਨੂੰ ਵੀ ਇੱਕ ਨਵੀਂ ਸੋਚ ਦਿੱਤੀ।
ਪਰ ਇਹਨਾਂ ਸ਼ਾਨਦਾਰ ਪ੍ਰਾਪਤੀਆਂ ਦੇ ਨਾਲ-ਨਾਲ ਇਸ ਕਹਾਣੀ ਵਿੱਚ ਇੱਕ ਦੁਖਦਾਈ ਮੋੜ ਵੀ ਆਉਂਦਾ ਹੈ।
ਹਾਂ, ਬਿਲਕੁਲ। ਕੈਂਬਰਿਜ ਦੀ ਚਮਕ-ਦਮਕ ਦੇ ਪਿੱਛੇ ਇੱਕ ਹਨੇਰਾ ਵੀ ਛੁਪਿਆ ਹੋਇਆ ਸੀ, ਜਿਸ ਨੇ ਉਹਨਾਂ ਦੀ ਸਿਹਤ ਤੇ ਬਹੁਤ ਬੁਰਾ ਅਸਰ ਪਾਇਆ।
ਸਹੀ ਕਿਹਾ ਹੈ। ਪਰ ਇਹ ਸੋਚ ਕੇ ਦਿਲ ਦੁਖਦਾ ਹੈ ਕਿ ਜਿੱਥੇ ਉਹਨਾਂ ਦਾ ਦਿਮਾਗ ਬ੍ਰਹਿਮੰਡ ਦੇ ਰਾਜ਼ ਖੋਲ੍ਹ ਰਿਹਾ ਸੀ, ਉੱਥੇ ਉਹਨਾਂ ਦਾ ਸਰੀਰ ਉਹਨਾਂ ਦਾ ਸਾਥ ਛੱਡ ਰਿਹਾ ਸੀ। ਪਰ ਕੀ ਕੈਂਬਰਿਜ ਵਿੱਚ ਉਸ ਦਾ ਖਿਆਲ ਰੱਖਣ ਵਾਲਾ ਕੋਈ ਨਹੀਂ ਸੀ? ਮਤਲਬ ਉਹਨਾਂ ਨੇ ਦੁਨੀਆ ਦੇ ਇੱਕ ਸਭ ਤੋਂ ਵੱਡੇ ਦਿਮਾਗ ਨੂੰ ਆਪਣੇ ਕੋਲ ਬੁਲਾਇਆ ਸੀ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀ?
ਇਹ ਇੱਕ ਗੁੰਝਲਦਾਰ ਸਵਾਲ ਹੈ। ਯਕੀਨਨ ਅੱਜ ਦੇ ਮਾਪਦੰਡਾਂ ਅਨੁਸਾਰ ਉਸ ਦੀ ਦੇਖਭਾਲ ਵਿੱਚ ਕਮੀਆਂ ਸਨ।
ਇੰਗਲੈਂਡ ਵਿੱਚ ਅ, ਅਜਿਹਾ ਕੀ ਹੋਇਆ ਕਿ ਉਹਨਾਂ ਦੀ ਸਿਹਤ ਇੰਨੀ ਤੇਜ਼ੀ ਨਾਲ ਵਿਗੜ ਗਈ?
ਇਸ ਦੇ ਪਿੱਛੇ ਕਈ ਕਾਰਨਾਂ ਦਾ ਇੱਕ ਦੁਖਦਾਈ ਮਿਸ਼ਰਣ ਸੀ। ਸਭ ਤੋਂ ਪਹਿਲਾਂ ਉਹ ਉੱਨੀ ਸੌ ਚੌਦਾਂ ਵਿੱਚ ਇੰਗਲੈਂਡ ਪਹੁੰਚੇ ਤੇ ਜਲਦੀ ਹੀ ਪਹਿਲਾ ਵਿਸ਼ਵ ਯੁੱਧ ਛਿੜ ਗਿਆ। ਬਰਤਾਨੀਆ ਵਿੱਚ ਖਾਣ-ਪੀਣ ਦੀ ਭਾਰੀ ਕਮੀ ਹੋ ਗਈ। ramanujan ਇੱਕ ਕੱਟੜ ਬ੍ਰਾਹਮਣ ਅਤੇ ਸ਼ਾਕਾਹਾਰੀ ਸਨ ਅਤੇ ਉਹਨਾਂ ਨੂੰ ਆਪਣੀਆਂ ਖੁਰਾਕੀ ਲੋੜਾਂ ਪੂਰੀਆਂ ਕਰਨ ਲਈ ਤਾਜ਼ੀਆਂ ਸਬਜ਼ੀਆਂ ਤੇ ਫਲ ਨਹੀਂ ਮਿਲ ਰਹੇ ਸਨ, ਤਾਂ ਉਹਨਾਂ ਦਾ ਸਰੀਰ ਕਮਜ਼ੋਰ ਹੋਣ ਲੱਗਾ।
ਤੇ ਇੰਗਲੈਂਡ ਦਾ ਮੌਸਮ ਵੀ ਉਹਨਾਂ ਨੂੰ ਰਾਸ ਨਹੀਂ ਆਇਆ ਹੋਵੇਗਾ, ਭਾਰਤ ਦੀ ਗਰਮੀ ਤੋਂ ਸਿੱਧਾ ਲੰਡਨ ਦੀ ਠੰਡੀ ਸਿੱਲੀ ਹਵਾ ਵਿੱਚ।
ਬਿਲਕੁਲ। ਉਸ ਮੌਸਮ ਨੇ ਉਹਨਾਂ ਦੀ ਊਰਜਾ ਨੂੰ ਹੋਰ ਵੀ, ਕੀ ਕਹਿੰਦੇ ਨੇ, ਨਿਚੋੜ ਦਿੱਤਾ। ਇਸ ਤੋਂ ਇਲਾਵਾ ਇੱਕ ਭਾਵਨਾਤਮਕ ਬੋਝ ਵੀ ਸੀ। ਉਹ ਆਪਣੇ ਘਰ, ਆਪਣੀ ਪਤਨੀ ਤੇ ਆਪਣੀ ਸੰਸਕ੍ਰਿਤੀ ਤੋਂ ਹਜ਼ਾਰਾਂ ਮੀਲ ਦੂਰ ਸਨ ਅਤੇ ਸਭ ਤੋਂ ਵੱਧ ਉਹਨਾਂ ਦਾ ਗਣਿਤ ਪ੍ਰਤੀ ਜਨੂੰਨ। ਉਹ ਦਿਨ ਰਾਤ ਕੰਮ ਕਰਦੇ ਸਨ, ਖਾਣਾ ਪੀਣਾ ਭੁੱਲ ਜਾਂਦੇ ਸਨ। ਉਹਨਾਂ ਲਈ ਇਹ ਸਿਰਫ ਇੱਕ ਕੰਮ ਨਹੀਂ ਸੀ, ਇਹ ਇੱਕ ਬ੍ਰਹਮ ਮਿਸ਼ਨ ਸੀ ਕਿ ਉਹਨਾਂ ਦੇ ਸਰੀਰ ਨੂੰ ਅੰਦਰੋਂ ਖੋਖਲਾ ਕਰ ਦਿੱਤਾ।
ਜੇ ਟਾਈਮਲਾਈਨ ਦੇਖੀਏ ਤਾਂ ਉੱਨੀ ਸੌ ਸਤਾਰਾਂ ਤੱਕ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ ਤੇ ਉਹ ਹਸਪਤਾਲਾਂ ਵਿੱਚ ਜ਼ਿਆਦਾ ਸਮਾਂ ਬਿਤਾਉਣ ਲੱਗੇ।
ਯੁੱਧ ਕਾਰਨ ਉਹ ਭਾਰਤ ਵਾਪਸ ਵੀ ਨਹੀਂ ਆ ਸਕਦੇ ਸਨ। ਆਖਿਰਕਾਰ ਉਹ ਉੱਨੀ ਸੌ ਉੱਨੀ ਵਿੱਚ ਭਾਰਤ ਪਰਤੇ, ਪਰ ਸ਼ਾਇਦ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ।
ਹਾਂ, ਬਹੁਤ ਦੇਰ ਹੋ ਚੁੱਕੀ ਸੀ। ਉਹ ਕਦੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੋਏ ਅਤੇ ਚੌਵੀ ਅਪ੍ਰੈਲ ਉੱਨੀ ਸੌ ਵੀਹ ਨੂੰ ਤੇਤੀ ਸਾਲ ਦੀ ਉਮਰ ਪੂਰੀ ਕਰਨ ਤੋਂ ਪਹਿਲਾਂ ਹੀ ਉਹਨਾਂ ਦਾ ਦੇਹਾਂਤ ਹੋ ਗਿਆ। ਗਣਿਤ ਦਾ ਇੱਕ ਚਮਕਦਾ ਸੂਰਜ ਹਮੇਸ਼ਾ ਲਈ ਡੁੱਬ ਗਿਆ।
ਪਰ ਇਹ ਉਹਨਾਂ ਦੀ ਮੌਤ ਦਾ ਅਸਲ ਕਾਰਨ ਕੀ ਸੀ? ਮੈਂ ਪੜ੍ਹਿਆ ਹੈ ਕਿ ਇਸ ਬਾਰੇ ਵੀ ਕਾਫੀ ਬਹਿਸ ਚੱਲ ਰਹੀ ਹੈ। ਲੰਬੇ ਸਮੇਂ ਤੋਂ ਮੰਨਿਆ ਜਾਂਦਾ ਸੀ ਕਿ ਉਹਨਾਂ ਦੀ ਮੌਤ ਤਪਦਿਕ ਯਾਨੀ ਟੀਬੀ ਨਾਲ ਹੋਈ ਸੀ।
ਹਾਂਜੀ, ਟੀਬੀ ਨੂੰ ਇਹ ਕਾਰਨ ਮੰਨਿਆ ਜਾਂਦਾ ਸੀ, ਪਰ ਇਹ ਸਿਰਫ ਇੱਕ ਅੰਦਾਜ਼ਾ ਸੀ। ਉੱਨੀ ਸੌ ਚੁਰਾਨਵੇਂ ਵਿੱਚ ਡਾਕਟਰ ਡੀ ਏ ਬੀ ਯੰਗ ਨੇ ਇੱਕ ਨਵਾਂ ਸਿਧਾਂਤ ਪੇਸ਼ ਕੀਤਾ। ਉਹਨਾਂ ਦਾ ਮੰਨਣਾ ਸੀ ਕਿ ramanujan ਨੂੰ ਟੀਬੀ ਨਹੀਂ ਸੀ, ਕਿਉਂਕਿ ਉਹਨਾਂ ਦੇ ਲੱਛਣ, ਜਿਵੇਂ ਵਾਰ-ਵਾਰ ਬੁਖਾਰ ਹੋਣਾ ਤੇ ਠੰਡ ਲੱਗਣੀ, ਹੈਪੈਟਿਕ ਅਮੀਬਿਆਸਿਸ ਨਾਲ ਜ਼ਿਆਦਾ ਮੇਲ ਖਾਂਦੇ ਸਨ। ਇਹ ਜਿਗਰ ਦੀ ਇੱਕ ਪਰਜੀਵੀ ਲਾਗ ਹੈ ਜੋ ਉਸ ਸਮੇਂ ਉਹਨਾਂ ਦੇ ਗ੍ਰਹਿ ਸ਼ਹਿਰ ਮਦਰਾਸ ਵਿੱਚ ਬਹੁਤ ਆਮ ਸੀ। ਹੋ ਸਕਦਾ ਹੈ ਕਿ ਉਹਨਾਂ ਦੇ ਕਮਜ਼ੋਰ ਹੋਣ ਦਾ ਕਾਰਨ ਭਾਰਤ ਵਾਪਸੀ ਤੇ ਹੋਈ ਇਹ ਲਾਗ ਹੋਵੇ, ਨਾ ਕਿ ਸਿਰਫ ਇੰਗਲੈਂਡ ਦਾ ਮਾਹੌਲ। ਕੁਝ ਹੋਰ ਅਟਕਲਾਂ ਵੀ ਹਨ, ਜਿਵੇਂ ਵਿਟਾਮਿਨ ਦੀ ਕਮੀ।
ਅੱਛਾ, ਮੈਂ ਤਾਂ ਇੱਕ ਅਫਵਾਹ ਬਾਰੇ ਵੀ ਪੜ੍ਹਿਆ ਸੀ ਕਿ ਉਹ ਤਾਂਬੇ ਦੇ ਖਰਾਬ ਬਰਤਨਾਂ ਵਿੱਚ ਖਾਣਾ ਬਣਾਉਂਦੇ ਸਨ।
ਹਾਂ, ਅਜਿਹੀਆਂ ਗੱਲਾਂ ਵੀ ਹੋਈਆਂ, ਪਰ ਅਸਲ ਕਾਰਨ ਸ਼ਾਇਦ ਹੁਣ ਕਦੇ ਪਤਾ ਨਹੀਂ ਲੱਗੇਗਾ। ਜੋ ਵੀ ਕਾਰਨ ਹੋਵੇ, ਇਹ ਸਪਸ਼ਟ ਹੈ ਕਿ ਦੁਨੀਆ ਨੇ ਇੱਕ ਅਨਮੋਲ ਹੀਰਾ ਬਹੁਤ ਜਲਦੀ ਗੁਆ ਦਿੱਤਾ।
ਇਸ ਦੁਖਦਾਈ ਕਹਾਣੀ ਦੇ ਵਿਚਕਾਰ ਇੱਕ ਰੌਸ਼ਨੀ ਦੀ ਕਿਰਨ ਉਹਨਾਂ ਦਾ ਆਪਣੇ ਸਲਾਹਕਾਰ ਜੀ ਐਚ ਹਾਰਡੀ ਨਾਲ ਰਿਸ਼ਤਾ ਸੀ। ਜਦੋਂ ਹਾਰਡੀ ਨੂੰ ਪੁੱਛਿਆ ਗਿਆ ਕਿ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੋਜ ਕੀ ਸੀ, ਤਾਂ ਉਹਨਾਂ ਨੇ ਬਿਨਾਂ ਝਿਜਕ ਕਿਹਾ, ramanujan.
ਸਹੀ ਗੱਲ ਹੈ। ਅਤੇ ਉਹਨਾਂ ਨੇ ਇਹ ਵੀ ਕਿਹਾ, ਮੈਂ ਉਸ ਨੂੰ ਨਹੀਂ ਬਣਾਇਆ, ਦੂਜੇ ਮਹਾਨ ਲੋਕਾਂ ਵਾਂਗ ਉਸਨੇ ਖੁਦ ਨੂੰ ਬਣਾਇਆ। ਹਾਰਡੀ ਨੂੰ ਹਮੇਸ਼ਾ ਇਸ ਗੱਲ ਦਾ ਮਾਣ ਰਿਹਾ ਹੈ। ਉਹਨਾਂ ਨੇ ਆਪਣੀ ਕਿਤਾਬ ਏ ਮੈਥਮੈਟੀਸ਼ੀਅਨਸ ਐਪੋਲੋਜੀ ਵਿੱਚ ਲਿਖਿਆ, ਮੈਂ ਇੱਕ ਅਜਿਹਾ ਕੰਮ ਕੀਤਾ ਹੈ ਜੋ ਹੰਕਾਰੀ ਲੋਕ ਕਦੇ ਨਹੀਂ ਕਰ ਸਕਦੇ। ਉਹ ਹੈ ramanujan ਨਾਲ ਲਗਭਗ ਬਰਾਬਰੀ ਦੀਆਂ ਸ਼ਰਤਾਂ ਤੇ ਕੰਮ ਕਰਨਾ। ਉਹਨਾਂ ਨੇ ਇਸ ਦੀ ਤੁਲਨਾ ਇਸ ਤਰ੍ਹਾਂ ਕੀਤੀ ਜਿਵੇਂ ਕੋਈ ਪੱਚੀ ਦਾ ਹੋਵੇ ਤੇ ਕਿਸੇ ਸੌ ਵਾਲੇ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਵਾਹ! ਇਸ ਤੋਂ ਪਤਾ ਲੱਗਦਾ ਹੈ ਕਿ ramanujan ਦਾ ਦਿਮਾਗ ਅਜਿਹੇ ਕੁਨੈਕਸ਼ਨ ਦੇਖ ਸਕਦਾ ਸੀ ਜੋ ਦੂਜਿਆਂ ਲਈ ਅਦਿੱਖ ਸਨ। ਅਤੇ ਇਸ ਰਿਸ਼ਤੇ ਦੀ ਸਭ ਤੋਂ ਮਸ਼ਹੂਰ ਕਹਾਣੀ ਹੈ ਟੈਕਸੀ ਨੰਬਰ ਸਤਾਰਾਂ ਸੌ ਉਨੱਤੀ ਦੀ। ਕਲਪਨਾ ਕਰੋ, ramanujan ਲੰਡਨ ਦੇ ਇੱਕ ਹਸਪਤਾਲ ਵਿੱਚ ਬਿਮਾਰ ਪਏ ਹਨ। ਹਾਰਡੀ ਉਹਨਾਂ ਨੂੰ ਮਿਲਣ ਆਉਂਦੇ ਹਨ ਤੇ ਸ਼ਾਇਦ ਗੱਲ ਸ਼ੁਰੂ ਕਰਨ ਲਈ ਕਹਿੰਦੇ ਨੇ, ਮੈਂ ਜਿਸ ਟੈਕਸੀ ਵਿੱਚ ਆਇਆ ਹਾਂ ਉਸ ਦਾ ਨੰਬਰ ਸਤਾਰਾਂ ਸੌ ਉਨੱਤੀ ਸੀ। ਕਿੰਨਾ ਬੋਰਿੰਗ, ਫਿੱਕਾ ਜਿਹਾ ਨੰਬਰ ਹੈ।
ਹਾਂ, ਤੇ ਜ਼ਿਆਦਾਤਰ ਲੋਕ ਬਿਮਾਰੀ ਸ਼ਾਇਦ ਹਾਂ।
ਵਿੱਚ ਸਿਰ ਹਿਲਾ ਦਿੰਦੇ, ਪਰ ਇਹ ramanujan ਸਨ। ਕਹਿੰਦੇ ਹਨ ਕਿ ਉਹਨਾਂ ਦੀ ਅੱਖਾਂ ਵਿੱਚ ਇੱਕਦਮ ਚਮਕ ਆ ਗਈ। ਉਹਨਾਂ ਨੇ ਬਿਨਾਂ ਇੱਕ ਸੈਕਿੰਡ ਸੋਚੇ ਕਿਹਾ, "ਨਹੀਂ ਹਾਰਡੀ, ਨਹੀਂ, ਇਹ ਬਹੁਤ ਹੀ ਦਿਲਚਸਪ ਨੰਬਰ ਹੈ। ਇਹ ਸਭ ਤੋਂ ਛੋਟੀ ਸੰਖਿਆ ਹੈ ਜਿਸ ਨੂੰ ਦੋ ਵੱਖ-ਵੱਖ ਤਰੀਕਿਆਂ ਨਾਲ ਦੋ ਕਣਾਂ ਯਾਨੀ ਕਿਊਬਸ ਦੇ ਜੋੜ ਵਜੋਂ ਲਿਖਿਆ ਜਾ ਸਕਦਾ ਹੈ।
ਇਸ ਨੂੰ ਥੋੜਾ ਸਰਲ ਕਰਕੇ ਸਮਝਾਓ।
ਦੇਖੋ, ਘਣ ਦਾ ਮਤਲਬ ਹੈ ਕਿਸੇ ਸੰਖਿਆ ਨੂੰ ਆਪਣੇ ਆਪ ਨਾਲ ਤਿੰਨ ਵਾਰ ਗੁਣਾ ਕਰਨਾ, ਜਿਵੇਂ ਦੋ ਦਾ ਘਣ ਅੱਠ ਹੁੰਦਾ ਹੈ। ramanujan ਨੇ ਤੁਰੰਤ ਦੇਖ ਲਿਆ ਕਿ ਸਤਾਰਾਂ ਸੌ ਉਨੱਤੀ ਦੋ ਤਰੀਕਿਆਂ ਨਾਲ ਬਣ ਸਕਦਾ ਹੈ। ਪਹਿਲਾ, ਇੱਕ ਦਾ ਘਣ ਜੋ ਕਿ ਇੱਕ ਹੁੰਦਾ ਹੈ, ਜਮਾ ਬਾਰਾਂ ਦਾ ਘਣ ਜੋ ਸਤਾਰਾਂ ਸੌ ਅਠਾਈ ਹੁੰਦਾ ਹੈ। ਦੋਨਾਂ ਦਾ ਜੋੜ ਸਤਾਰਾਂ ਸੌ ਉਨੱਤੀ।
ਠੀਕ ਹੈ, ਤੇ ਦੂਜਾ ਤਰੀਕਾ?
ਹੈ ਨੌਂ ਦਾ ਘਣ ਮਤਲਬ ਸੱਤ ਸੌ ਉਨੱਤੀ ਜਮਾ ਦਸ ਦਾ ਘਣ ਮਤਲਬ ਹਜ਼ਾਰ। ਇਹਨਾਂ ਦਾ ਜੋੜ ਵੀ ਸਤਾਰਾਂ ਸੌ ਉਨੱਤੀ।
ਵਾਹ, ਮਤਲਬ ਮੌਤ ਦੇ ਬਿਸਤਰ ਤੇ ਪਿਆ ਇੱਕ ਆਦਮੀ ਬਿਨਾਂ ਕਾਗਜ਼ ਪੈਨ ਦੇ ਇਹ ਸਭ ਆਪਣੇ ਦਿਮਾਗ ਵਿੱਚ ਕਰ ਰਿਹਾ ਸੀ। ਇਹ ਕਿੱਸਾ ਦਰਸਾਉਂਦਾ ਹੈ ਕਿ ਉਹਨਾਂ ਲਈ ਗਣਿਤ ਸਾਹ ਲੈਣ ਵਾਂਗ ਸੀ। ਬਿਮਾਰੀ ਵਿੱਚ ਵੀ ਉਹਨਾਂ ਦਾ ਦਿਮਾਗ ਸੰਖਿਆਵਾਂ ਦੇ ਬ੍ਰਹਮੰਡ ਵਿੱਚ ਗੂੰਜ ਰਿਹਾ ਸੀ।
ਬਿਲਕੁਲ, ਇਹੀ ਉਹਨਾਂ ਦੀ ਪ੍ਰਤਿਭਾ ਸੀ। ਉਹ ਸੰਖਿਆਵਾਂ ਨੂੰ ਸਿਰਫ ਅੰਕਾਂ ਵਜੋਂ ਨਹੀਂ ਦੇਖਦੇ ਸਨ, ਉਹ ਉਹਨਾਂ ਨੂੰ ਦੋਸਤਾਂ ਵਾਂਗ ਜਾਣਦੇ ਸਨ, ਉਹਨਾਂ ਦੇ ਗੁਣਾਂ ਨੂੰ ਪਹਿਚਾਣਦੇ ਸਨ। ਤਾਂ ਜਦੋਂ ਅਸੀਂ ਇਸ ਸਾਰੀ ਕਹਾਣੀ ਨੂੰ ਸਮੇਟਦੇ ਹਾਂ, ਤਾਂ ਅਸੀਂ SrinivasaRamanujan ਨੂੰ ਕਿਵੇਂ ਯਾਦ ਕਰੀਏ? ਉਹ ਮਨੁੱਖੀ ਇਤਿਹਾਸ ਵਿੱਚ ਇੱਕ ਬਹੁਤ ਹੀ ਦੁਰਲੱਭ ਵਰਤਾਰੇ ਨੂੰ ਦਰਸਾਉਂਦੇ ਹਨ: ਹਾਲਾਤਾਂ ਤੇ ਅਨੁਭਵ ਅਤੇ ਪ੍ਰਤਿਭਾ ਦੀ ਜਿੱਤ। ਗਰੀਬੀ, ਕੋਈ ਰਸਮੀ ਸਿਖਲਾਈ ਨਹੀਂ, ਦੁਨੀਆ ਤੋਂ ਕੱਟੇ ਹੋਏ, ਫਿਰ ਵੀ ਉਹਨਾਂ ਨੇ ਉਹ ਸਭ ਕੁਝ ਹਾਸਿਲ ਕੀਤਾ ਜੋ ਅਸੰਭਵ ਲੱਗਦਾ ਸੀ।
ਤੁਸੀਂ ਬਿਲਕੁਲ ਸਹੀ ਹੋ। ਉਹਨਾਂ ਦੀ ਜ਼ਿੰਦਗੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਗਣਿਤਿਕ ਪ੍ਰਤਿਭਾ ਸਿਰਫ ਚੰਗੀ ਸਿਖਲਾਈ ਦਾ ਨਤੀਜਾ ਨਹੀਂ ਹੈ। ਇਹ ਮਨੁੱਖੀ ਦਿਮਾਗ ਦਾ ਇੱਕ ਦੁਰਲੱਭ ਤੋਹਫ਼ਾ ਹੈ, ਹਕੀਕਤ ਦੀਆਂ ਡੂੰਘੀਆਂ ਬਣਤਰਾਂ ਨੂੰ ਸਮਝਣ ਦੀ ਇੱਕ ਅੰਦਰੂਨੀ ਸਮਰੱਥਾ, ਜੋ ਸਿੱਖਿਆ, ਭੂਗੋਲ ਤੇ ਇੱਥੋਂ ਤੱਕ ਕਿ ਸਿਹਤ ਤੋਂ ਵੀ ਪਰੇ ਹੈ।
ਕਿ ਗਣਿਤਿਕ ਪ੍ਰਤਿਭਾ ਸਿਰਫ ਸਿਖਲਾਈ ਜਾਂ ਸੰਸਥਾਵਾਂ ਦੀ ਉਪਜ ਨਹੀਂ ਹੈ, ਇਹ ਮਨੁੱਖੀ ਦਿਮਾਗ ਦਾ ਇੱਕ ਦੁਰਲੱਭ ਤੋਹਫ਼ਾ ਹੈ, ਅਸਲੀਅਤ ਦੇ ਡੂੰਘੇ ਢਾਂਚੇ ਨੂੰ ਸਿੱਧਾ ਸਮਝਣ ਦੀ ਇੱਕ ਅਨੁਭਵੀ ਯੋਗਤਾ।
ਸਹੀ ਗੱਲ ਹੈ। ਇਸ ਸੰਦਰਭ ਵਿੱਚ ਹਾਰਡੀ ਦਾ ਇੱਕ ਹੋਰ ਹਵਾਲਾ ਯਾਦ ਆਉਂਦਾ ਹੈ। ਉਹਨਾਂ ਨੇ ਲਿਖਿਆ ਸੀ, ਆਰਕੀਮੀਡੀਜ਼ ਨੂੰ ਉਦੋਂ ਵੀ ਯਾਦ ਰੱਖਿਆ ਜਾਵੇਗਾ ਜਦੋਂ ਐਸਕਾਈਸਲਸ ਨੂੰ ਭੁਲਾ ਦਿੱਤਾ ਜਾਵੇਗਾ, ਕਿਉਂਕਿ ਭਾਸ਼ਾਵਾਂ ਮਰ ਜਾਂਦੀਆਂ ਹਨ ਪਰ ਗਣਿਤਿਕ ਵਿਚਾਰ ਨਹੀਂ ਮਰਦੇ। ਅਤੇ SrinivasaRamanujan ਦੇ ਵਿਚਾਰ ਸਭ ਤੋਂ ਸਦੀਵੀ ਤੇ ਡੂੰਘੇ ਵਿਚਾਰਾਂ ਵਿੱਚੋਂ ਇੱਕ ਹਨ। ਉਹਨਾਂ ਦਾ ਦਿਮਾਗ ਮਨੁੱਖਤਾ ਦੇ ਸਭ ਤੋਂ ਕੀਮਤੀ ਖਜ਼ਾਨਿਆਂ ਵਿੱਚੋਂ ਇੱਕ ਸੀ, ਇੰਨਾ ਸ਼ੁੱਧ ਤੇ ਸ਼ਕਤੀਸ਼ਾਲੀ ਕਿ ਅਸੀਂ ਅੱਜ ਵੀ ਇਸ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਸਕੇ ਹਾਂ।
SrinivasaRamanujan ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਮਨੁੱਖੀ ਦਿਮਾਗ ਦੀਆਂ ਸੰਭਾਵਨਾਵਾਂ ਬੇਅੰਤ ਹਨ ਅਤੇ ਬ੍ਰਹਿਮੰਡ ਦੇ ਰਾਜ਼ ਸ਼ਾਇਦ ਸਾਡੇ ਸੋਚਣ ਨਾਲੋਂ ਕਿਤੇ ਜ਼ਿਆਦਾ ਨੇੜੇ ਹਨ।
ਅਤੇ ramanujan ਦੇ ਵਿਚਾਰ ਸਭ ਤੋਂ ਸਦੀਵੀ ਅਤੇ ਡੂੰਘੇ ਵਿਚਾਰਾਂ ਵਿੱਚੋਂ ਹਨ। ਉਹ ਹਮੇਸ਼ਾ ਕਹਿੰਦੇ ਸਨ ਕਿ ਉਹਨਾਂ ਲਈ ਇੱਕ ਸਮੀਕਰਨ ਦਾ ਕੋਈ ਮਤਲਬ ਨਹੀਂ ਜਦੋਂ ਤੱਕ ਉਹ ਰੱਬ ਦੇ ਵਿਚਾਰ ਨੂੰ ਪ੍ਰਗਟ ਨਾ ਕਰੇ।
ਅਤੇ ਉਹਨਾਂ ਦੀ ਮਾਂ ਦੀ ਭਵਿੱਖਬਾਣੀ ਕਿ ਉਹਨਾਂ ਦੀ ਕੁਲ ਦੇਵੀ ਨਾਮਗਿਰੀ ਉਹਨਾਂ ਰਾਹੀਂ ਬੋਲੇਗੀ, ਇੱਕ ਤਰ੍ਹਾਂ ਨਾਲ ਸੱਚ ਸਾਬਤ ਹੋਈ। ਅੱਜ ਵੀ ਇੱਕ ਸਦੀ ਬਾਅਦ ਦੁਨੀਆ ਦੇ ਸਭ ਤੋਂ ਹੁਸ਼ਿਆਰ ਲੋਕ ਉਹਨਾਂ ਦੇ ਛੱਡੇ ਹੋਏ ਪੰਨਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਨ।
ਅਜਿਹਾ ਲੱਗਦਾ ਹੈ ਕਿ ਦੇਵੀ ਨਾਮਗਿਰੀ ਨੇ ਸੱਚਮੁੱਚ ਉਸ ਦੇ ਦੁਆਰਾ ਗੱਲ ਕੀਤੀ ਅਤੇ ਉਸ ਦੀ ਆਵਾਜ਼ ਅੱਜ ਵੀ ਗਣਿਤ ਅਤੇ ਭੌਤਿਕ ਵਿਗਿਆਨ ਵਿੱਚ ਗੂੰਜ ਰਹੀ ਹੈ।
ਇਸ ਸ਼ਾਨਦਾਰ ਗੱਲਬਾਤ ਨੂੰ ਖਤਮ ਕਰਦੇ ਹੋਏ ਇੱਕ ਸਵਾਲ ਮੇਰੇ ਦਿਮਾਗ ਵਿੱਚ ਘੁੰਮ ਰਿਹਾ ਹੈ। ramanujan ਦੀ ਕਹਾਣੀ ਸਾਨੂੰ ਵਿਚਾਰਾਂ ਦੀ ਪ੍ਰਕਿਰਤੀ ਬਾਰੇ ਸੋਚਣ ਲਈ ਮਜਬੂਰ ਕਰਦੀ ਹੈ, ਹੈ ਨਾ? ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ramanujan ਵਰਗੇ ਲੋਕ ਨਵੇਂ ਵਿਚਾਰ ਬਣਾਉਂਦੇ ਹਨ ਜਾਂ ਉਹ ਸਿਰਫ ਇੱਕ ਐਂਟੀਨਾ ਵਾਂਗ ਹੁੰਦੇ ਹਨ ਜੋ ਬ੍ਰਹਿਮੰਡ ਵਿੱਚ ਪਹਿਲਾਂ ਤੋਂ ਮੌਜੂਦ ਗਿਆਨ ਨੂੰ ਫੜ ਲੈਂਦੇ ਹਨ? ਵਿਚਾਰ ਦੀ ਅਸਲ ਪ੍ਰਕਿਰਤੀ ਕੀ ਹੈ? ਕੀ ਵਿਚਾਰ, ਖਾਸ ਕਰਕੇ ਗਣਿਤਿਕ ਸੱਚਾਈਆਂ, ਮਨੁੱਖੀ ਦਿਮਾਗ ਤੋਂ ਬਾਹਰ ਬ੍ਰਹਿਮੰਡ ਵਿੱਚ ਪਹਿਲਾਂ ਤੋਂ ਮੌਜੂਦ ਹਨ? ਤੇ ਕੀ ਕੁਝ ਖਾਸ ਦਿਮਾਗ ਉਹਨਾਂ ਨੂੰ ਸਿਰਫ ਦੇਖ ਜਾਂ ਸੁਣ ਲੈਂਦੇ ਹਨ?
ਇਹ ਇੱਕ ਬਹੁਤ ਹੀ ਡੂੰਘਾ ਸਵਾਲ ਹੈ। ਮਤਲਬ ਕੀ ਅਸੀਂ ਗਿਆਨ ਦੇ ਸਿਰਜਕ ਹਾਂ ਜਾਂ ਸਿਰਫ ਇੱਕ ਐਂਟੀਨਾ ਵਾਂਗ ਹਾਂ ਜੋ ਸਹੀ ਸਮੇਂ ਤੇ ਬ੍ਰਹਮੰਡੀ ਸੰਕੇਤਾਂ ਨੂੰ ਫੜ ਲੈਂਦਾ ਹੈ? ਜਾਂ ਸਿਰਫ ਇੱਕ ਬ੍ਰਹਿਮੰਡੀ ਲਾਇਬ੍ਰੇਰੀ ਦੇ ਪਾਠਕ ਜਿਨ੍ਹਾਂ ਨੂੰ ਸਹੀ ਸਮੇਂ ਤੇ ਸਹੀ ਕਿਤਾਬ ਮਿਲ ਜਾਂਦੀ ਹੈ?
ਬਿਲਕੁਲ, ramanujan ਦਾ ਜੀਵਨ ਸਾਨੂੰ ਇਸ ਡੂੰਘੇ ਸਵਾਲ ਤੇ ਵਿਚਾਰ ਕਰਨ ਲਈ ਮਜਬੂਰ ਕਰਦਾ ਹੈ। ਕੀ ਪ੍ਰਤਿਭਾ ਕਾਢ ਕੱਢਦੀ ਹੈ ਜਾਂ ਇਹ ਸਿਰਫ ਖੋਜ ਕਰਦੀ ਹੈ? ਇਸ ਸਵਾਲ ਦਾ ਜਵਾਬ ਸ਼ਾਇਦ ਸਾਨੂੰ ਆਪਣੇ ਆਪ ਬਾਰੇ ਅਤੇ ਬ੍ਰਹਿਮੰਡ ਵਿੱਚ ਸਾਡੇ ਸਥਾਨ ਬਾਰੇ ਬਹੁਤ ਕੁਝ ਦੱਸ ਸਕਦਾ ਹੈ।
ਅਗਲੀ ਵਾਰ ਅਸੀਂ ਇਸ ਮਹਾਨ ਗਣਿਤ ਸ਼ਾਸਤਰੀ ਦੇ ਵਿਰਾਸਤ ਬਾਰੇ ਗੱਲ ਕਰਾਂਗੇ, ਜੋ ਅੱਜ ਵੀ ਸਾਡੇ ਲਈ ਇੱਕ ਬੁਝਾਰਤ ਹੈ।